ਕਹਿੰਦੇ ਇਤਿਹਾਸਕ ਨਗਰੀ 'ਚ ਇਜਲਾਸ ਕਰਕੇ ਵੀ ਇਤਿਹਾਸ ਨਹੀਂ ਸਿਰਜ ਸਕੀ ਮਾਨ ਸਰਕਾਰ।
ਬਿਲਕੁਲ ਰਾਜਕਰਨ ਵੀਰ ਜੀ, ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਵਰ੍ਹਾ ਸ਼ੁਰੂ ਹੋਇਆ ਹੈ। ਉਸ ਸ਼ਤਾਬਦੀ ਵਰ੍ਹੇ ਦੇ ਮੌਕੇ ਦੇ ਉੱਤੇ ਸਮਾਗਮ ਸੀਗੇ, ਵੱਖ-ਵੱਖ ਕੀਰਤਨ ਦਰਬਾਰ, ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਰਹੇ ਨੇ, ਸੰਗਤਾਂ ਗੁਰੂ ਘਰ 'ਚ ਨਤਮਸਤਕ ਹੋ ਰਹੀਆਂ ਨੇ ਤੇ ਉਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਨੇ ਪਹਿਲ ਕਦਮੀ ਕੀਤੀ ਕਿ ਅਸੀਂ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਜਲਾਸ ਕਰਾਂਗੇ। ਮਤਲਬ ਚੰਡੀਗੜ੍ਹ ਚੋਂ ਨਿਕਲ ਕੇ, ਚੰਡੀਗੜ੍ਹ ਦੀ ਵਿਧਾਨ ਸਭਾ ਚੋਂ ਨਿਕਲ ਕੇ ਸ਼੍ਰੀ ਅਨੰਦਪੁਰ ਸਾਹਿਬ ਸੈਸ਼ਨ ਬੁਲਾ ਕੇ ਉਹ ਇਹ ਚਾਹੁੰਦੇ ਸੀ ਕਿ ਅਸੀਂ ਇਤਿਹਾਸ ਦੇ ਵਿੱਚ ਆਪਣੇ ਆਪ ਨੂੰ ਦਰਜ ਕਰਾ ਲਈਏ, ਅਸੀਂ ਇਤਿਹਾਸ ਦੇ ਵਿੱਚ ਸਾਡਾ ਨਾਮ ਆ ਜਾਵੇ।
ਜੀ।
ਪਤਾ ਨਹੀਂ ਮਾਨ ਸਰਕਾਰ ਭੁਲੇਖੇ 'ਚ ਹੈ ਜਾਂ ਉਹਨਾਂ ਦੀ ਸਮਝ ਵੱਖਰੀ ਹੈ। ਉਹਨਾਂ ਨੂੰ ਲੱਗਦਾ ਕਿ ਇਤਿਹਾਸਕ ਥਾਂ ਤੇ ਜਾ ਕੇ ਹੀ ਅਸੀਂ ਇਤਿਹਾਸ ਦਰਜ ਹੋ ਜਾਵਾਂਗੇ। ਇਤਿਹਾਸਕ ਸਥਾਨ ਤੇ ਜਾਣਾ, ਇਤਿਹਾਸਕ ਦਿਨ ਤੇ ਜਾਣਾ, ਇਤਿਹਾਸਕ ਮੌਕੇ ਤੇ ਸੈਸ਼ਨ ਕਰਨਾ ਹੀ ਇਤਿਹਾਸ ਸਿਰਜਣਾ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹਦੇ ਲਈ ਤੁਹਾਨੂੰ ਇਤਿਹਾਸਕ ਫੈਸਲੇ ਲੈਣੇ ਪੈਂਦੇ ਆ, ਉਹਦੇ ਲਈ ਵੱਡੇ ਦਿਲ ਨਾਲ ਕੋਈ ਚੰਗਾ ਕਰਨ ਦੀ ਪਹਿਲ ਕਦਮੀ ਕਰਨੀ ਪੈਂਦੀ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਲਗਭਗ ਪਿਛਲੇ ਇੱਕ ਮਹੀਨੇ ਤੋਂ ਹਰ ਸਟੇਜ ਤੇ ਗੱਲ ਕਹੀ ਕਿ ਦੇਖਿਓ ਅਸੀਂ ਅਜਿਹਾ ਕਰਨਾ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ।
ਹੂੰ ਹੂੰ
ਬਿਲਕੁਲ ਇਹੋ ਜਿਹਾ ਹੀ ਹੋਇਆ ਕਿ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਆਹ ਕੁਝ ਕਰਨਾ ਹੈ। ਸਿਰਫ ਨਕਲੀ ਵਿਧਾਨ ਸਭਾ ਦਾ ਸੈੱਟ ਲਾਉਣ ਆਏ ਸੀ ਤੁਸੀਂ, ਤੁਸੀਂ ਉੱਥੇ ਸਿਰਫ ਫੁੱਲ ਬੂਟੇ ਲਾ ਕੇ, ਸਾਜੋ ਸਮਾਨ ਲਾ ਕੇ, ਜੇ ਸੱਚਮੁੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੈਸ਼ਨ ਕਰਨਾ ਸੀ ਫਿਰ ਭੁੰਜੇ ਦਰੀਆਂ ਵਿਛਾ ਕੇ ਬੈਠਦੇ ਨਾ,
ਹੂੰ
ਖੁੱਲੇ ਚ ਕਰਦੇ, ਖੁੱਲੇ ਆਕਾਸ਼ ਥੱਲੇ ਬੈਠ ਕੇ ਸੈਸ਼ਨ ਕਰ ਲੈਂਦੇ ਤੇ ਉਹਦੇ ਵਿੱਚ ਕੋਈ ਚੰਗੀਆਂ ਸਾਰਥਕ ਚਰਚਾਵਾਂ ਕਰ ਲੈਂਦੇ। ਤੇ ਠੀਕ ਹੈ, ਕੋਈ ਸ਼ੱਕ ਨਹੀਂ, ਹਰੇਕ ਐਮ ਐਲ ਏ ਨੂੰ, ਇੱਕ ਸੌ ਸਤਾਰਾਂ ਐਮ ਐਲ ਏ ਨੂੰ ਨਿਰਦੇਸ਼ ਸੀ ਕਿ ਗੁਰੂ ਸਾਹਿਬ ਬਾਰੇ ਤੁਸੀਂ ਲਿਖਤੀ ਰੂਪ 'ਚ ਜੇ ਦਰਜ ਕਰਾ ਦੋਗੇ ਤਾਂ ਉਹ ਵੀ ਤੁਹਾਡਾ ਰਿਕਾਰਡ 'ਚ ਦਰਜ ਹੋ ਜਾਊਗਾ। ਬੋਲਣ ਦਾ ਮੌਕਾ ਘੱਟ ਨੂੰ ਮਿਲਿਆ। ਜਿੰਨੇ ਬੋਲੇ ਉਹਨਾਂ ਨੇ ਗੁਰੂ ਸਾਹਿਬ ਦੀ ਕੁਰਬਾਨੀ ਦੇ ਹਵਾਲੇ ਨਾਲ, ਗੁਰੂ ਸਾਹਿਬ ਦੀ ਸਿੱਖਿਆ ਦੇ ਹਵਾਲੇ ਨਾਲ, ਗੁਰੂ ਸਾਹਿਬ ਦੇ ਪਰਿਵਾਰ ਦੇ ਦੇਣ ਦੇ ਹਵਾਲੇ ਨਾਲ ਗੱਲ ਕੀਤੀ।
ਹੂੰ
ਇਹ ਸਾਰੀਆਂ ਗੱਲਾਂ ਕੀਰਤਨ ਦਰਬਾਰ 'ਚ, ਕਥਾ ਦਰਬਾਰ 'ਚ, ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੌਰਾਨ ਸੰਗਤ ਦੇ ਵਿੱਚ ਸਾਰੇ ਕਿਤੇ ਹੋ ਰਹੀਆਂ ਨੇ। ਤੁਸੀਂ ਰਾਜਨੀਤਿਕ ਜਮਾਤ ਹੋ, ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਲਾ ਰਹੇ ਹੋ। ਲਾ ਕਦੋਂ ਰਹੇ ਹੋ? ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਮੌਕੇ ਤੇ।
ਜੀ।
ਫਿਰ ਉਸ ਫਲਸਫੇ ਚੋਂ ਨਿਕਲ ਕੇ ਤੁਸੀਂ ਰਾਜਨੀਤਿਕ ਫੈਸਲੇ ਕਿਉਂ ਨਹੀਂ ਲੈ ਸਕੇ? ਤੁਸੀਂ ਗੁਰੂ ਸਾਹਿਬ ਦੇ ਉਸ ਸੰਕਲਪ ਦੇ ਅਨੁਸਾਰ ਕਿਉਂ ਨਹੀਂ ਅਗਾਂਹ ਵੱਧ ਸਕੇ?
ਹੂੰ
ਸਵਾਲ ਇਹ ਹੈ, ਜਦੋਂ ਉਸ ਸਮੇਂ ਦਾ ਹਾਕਮ ਔਰੰਗਜ਼ੇਬ ਇੱਕ ਧਰਮ ਦੇ ਨਾਸ਼ ਦੇ ਲਈ ਜਾਂ ਆਪਣੇ ਧਰਮ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਣੀ ਤਾਕਤ ਦੀ ਵਰਤੋਂ ਕਰ ਰਿਹਾ, ਤਾਂ ਉਹਦੇ ਵਿੱਚੋਂ ਗੁਰੂ ਸਾਹਿਬ ਕੁਰਬਾਨੀ ਦੇਣ ਜਾਂਦੇ ਨੇ। ਔਰ ਇਸ ਲਈ ਨਹੀਂ ਕਿ ਉਹਨਾਂ ਦੇ ਕੋਈ ਪਰਿਵਾਰ ਦੀ ਜ਼ਮੀਨ ਖੁੱਸ ਰਹੀ ਸੀ, ਇਸ ਲਈ ਨਹੀਂ ਕਿ ਉਹਨਾਂ ਦੇ ਪਰਿਵਾਰ ਤੇ ਕੋਈ ਹਮਲਾ ਸੀ, ਇਸ ਲਈ ਨਹੀਂ ਕਿ ਉਹਨਾਂ ਦੇ ਧਰਮ ਤੇ ਕੋਈ ਹਮਲਾ ਸੀ।
ਹੂੰ
ਸਾਹਮਣੇ ਇੱਕ ਦੂਸਰੇ ਧਰਮ ਲਈ ਜਿਹਦੇ ਵਿੱਚ ਨਿੱਜ ਬਿਲਕੁਲ ਨਹੀਂ ਸੀ, ਉਸ ਦੇ ਲਈ ਉਹ ਕੁਰਬਾਨੀ ਦੇਣ ਜਾਂਦੇ ਨੇ। ਤੇ ਔਰੰਗਜ਼ੇਬ ਇੱਕ ਸਿਆਸੀ ਵਿਅਕਤੀ ਸੀ, ਉਸ ਦੀ ਕਾਟ ਪਤਾ ਸੀ ਗੁਰੂ ਸਾਹਿਬ ਨੂੰ ਕਿ ਹਾਂ ਇਸ ਤਰੀਕੇ ਕਾਰ ਨਾਲ ਇਹਨੂੰ ਰੋਕਿਆ ਜਾ ਸਕਦਾ।
ਹੂੰ ਹੂੰ
ਉਹਨਾਂ ਨੇ ਆਪਣਾ ਆਪ ਨਿਸ਼ਾਵਰ ਕੀਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਸ ਤੋਂ ਬਾਅਦ ਭਾਈ ਜੈਤਾ ਜੀ ਉਹਨਾਂ ਸੀਸ ਲੈ ਕੇ ਆਉਂਦੇ। ਸੋ ਇਹ ਸਾਰੀ ਇਬਾਰਤ ਪੇਸ਼ ਕਰਦੇ ਹਾਂ, ਕਿਉਂ ਭੁੱਲ ਗਈ ਸਾਡੀ ਰਾਜਨੀਤਿਕ ਜਮਾਤ ਸਣੇ ਮੁੱਖ ਮੰਤਰੀ ਕਿ ਮੌਜੂਦਾ ਸਮੇਂ ਚੁਣੌਤੀਆਂ ਫਿਰ ਖੜੀਆਂ ਨੇ ਜਨਾਬ, ਦਿੱਲੀ ਦੇ ਹਾਕਮ ਫਿਰ ਹਮਲਾਵਰ ਨੇ ਤੇ ਤੁਸੀਂ ਉਹਦੇ ਤੇ ਗੱਲ ਕਰਨ ਨੂੰ ਵੀ ਤਿਆਰ ਨਹੀਂ।
ਜੀ।
ਜੇ ਇਸ ਕੱਲ ਦੇ ਵਿਸ਼ੇਸ਼ ਇਜਲਾਸ ਦੇ ਵਿੱਚ ਮਨਪ੍ਰੀਤ ਇਆਲੀ ਖੜਾ ਹੋ ਕੇ ਗੱਲ ਕਰਦਾ ਹੈ ਕਿ ਲਿਆਓ ਜੀ ਅਨੰਦਪੁਰ ਸਾਹਿਬ ਦੇ ਮਤੇ ਤੇ ਗੱਲ ਕਰ ਲੈਂਦੇ ਆ, ਲਿਆਓ ਜੀ ਬੰਦੀ ਸਿੰਘਾਂ ਦੀ ਰਿਹਾਈ ਤੇ ਗੱਲ ਕਰ ਲੈਂਦੇ ਆ, ਫਿਰ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ, ਤੁਸੀਂ ਉਸ ਮਸਲੇ ਤੇ ਬੋਲਦੇ ਨਹੀਂ।
ਹੂੰ
ਵਿਰੋਧੀ ਧਿਰ ਦਾ ਲੀਡਰ ਜੇ ਪ੍ਰਤਾਪ ਬਾਜਵਾ ਕਹਿੰਦਾ ਕਿ ਭਾਈ ਸਾਡੇ ਹੱਕ ਹਕੂਕ ਨੂੰ ਪੈ ਨਿਕਲੇ ਨੇ ਦਿੱਲੀ ਵਾਲੇ, ਉਹ ਕਬਜ਼ਾਉਣ ਨੂੰ ਫਿਰਦੇ ਨੇ ਦਿੱਲੀ ਵਾਲੇ, ਹੈਨਾ, ਉਹ ਘਾਣ ਕਰ ਰਹੇ ਨੇ ਸੂਬਿਆਂ ਦੇ ਹੱਕਾਂ ਦਾ, ਆਓ ਉਹਦੇ ਤੇ ਚਰਚਾ ਕਰੀਏ ਆਪਾਂ, ਫਿਰ ਉਹਦੇ ਨਾ ਜੀ ਇੱਥੇ ਰਾਜਨੀਤੀ ਨਾ ਕਰੋ।
ਹੂੰ
ਇਹ ਇਹ ਇਸ ਤਰ੍ਹਾਂ ਰੋਕ ਦਿੱਤਾ ਜਾਂਦਾ। ਖੁਦ ਮੁੱਖ ਮੰਤਰੀ ਸਾਹਿਬ ਆਪਣੀ ਲੰਬੀ ਤਕਰੀਰ ਦੇ ਵਿੱਚ ਇੱਕ ਲਾਈਨ 'ਚ ਕਹਿ ਜਾਂਦੇ ਨੇ, ਪੰਜਾਬ ਯੂਨੀਵਰਸਿਟੀ ਵੀ ਸਾਡੀ ਆ, ਚੰਡੀਗੜ੍ਹ ਵੀ ਸਾਡਾ, ਪਾਣੀ ਵੀ ਸਾਡੇ, ਸਿੱਖਿਆ ਵੀ ਸਾਡੀ, ਪੰਜਾਬ ਦੇ ਹੱਕਾਂ ਤੇ ਕੌਣ ਡਾਕਾ ਮਾਰ ਲੂ, ਅਸੀਂ ਪੰਜਾਬ ਦੇ ਹੱਕ ਖੋਹਣ ਖੋਹਣ ਨਹੀਂ ਦਿਆਂਗੇ। ਚਲੋ ਜੀ, ਹੋ ਗਿਆ ਕੰਮ। ਜੇ ਬਿਆਨ ਨਾਲ ਹੀ ਰੁਕਦੇ ਨੇ ਫਿਰ ਉਹ ਕਿਉਂ ਡੈਮ ਤੱਕ ਕੰਟਰੋਲ ਕਰ ਗਏ, ਕਿਉਂ ਅੱਧਾ ਪੰਜਾਹ ਕਿਲੋਮੀਟਰ ਦੇ ਹਵਾਲੇ ਨਾਲ ਅੱਧਾ ਪੰਜਾਬ ਕਿਵੇਂ ਕੰਟਰੋਲ ਕਰ ਗਏ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ?
ਹੂੰ
ਫਿਰ ਇਹਦਾ ਜਵਾਬ ਉਹਦੇ ਤੇ ਚਰਚਾ ਕਿਉਂ ਨਹੀਂ, ਉਹਦੇ ਤੇ ਬਹਿਸ ਕਿਉਂ ਨਹੀਂ? ਜੇ ਗੁਰੂ ਸਾਹਿਬ ਦਿੱਲੀ ਚਾਂਦਨੀ ਚੌਕ ਤੱਕ ਜਾ ਸਕਦੇ ਨੇ, ਤੁਸੀਂ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਦੇ ਘਰ ਤੱਕ ਨਹੀਂ ਜਾ ਸਕਦੇ, ਤੁਸੀਂ ਜੰਤਰ ਮੰਤਰ ਤੱਕ ਨਹੀਂ ਜਾ ਸਕਦੇ, ਤੁਸੀਂ ਇੱਥੇ ਬੈਠ ਕੇ ਵੀ ਮਤਾ ਲਿਆਉਣ ਨੂੰ ਤਿਆਰ ਨਹੀਂ। ਮਤਾ ਆਇਆ, ਮਤਾ ਕੀ ਆਇਆ ਕਿ ਜੀ ਅਸੀਂ ਸ਼੍ਰੀ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਦੇ ਗਲਿਆਰੇ ਨੂੰ, ਦਰਬਾਰ ਸਾਹਿਬ ਦੇ ਆਲੇ ਦੁਆਲੇ ਦੇ ਚੁਗਿਰਦੇ ਨੂੰ ਅਸੀਂ ਜੀ ਪਵਿੱਤਰ ਨਗਰੀ ਦਾ ਦਰਜਾ ਦਿੰਦੇ ਹਾਂ।
ਜੀ
ਹੁਣ ਇੱਥੇ ਅਜਿਹਾ ਸ਼ਰਾਬ, ਕਬਾਬ, ਜੇ ਸਵਾਹ, ਖੇ, ਹੈ ਨਾ, ਨਸ਼ਾ ਪੱਤਾ ਨਹੀਂ ਵਿਕੂਗਾ ਜੀ।
ਹੂੰ
ਬਾਅਦ ਚ ਪ੍ਰਗਟ ਸਿੰਘ ਕਹਿੰਦਾ ਜੀ ਇਹ ਤਾਂ ਦੱਸ ਦਿਓ ਜੀ ਕਿ ਗਲਿਆਰੇ ਦਾ ਮਤਲਬ ਕੀ ਹੈ ਜੀ, ਤੁਹਾਡਾ ਪੂਰਾ ਅੰਮ੍ਰਿਤਸਰ ਸ਼ਹਿਰ?
ਹੂੰ
ਨਹੀਂ ਨਹੀਂ ਨਹੀਂ, ਕਹਿੰਦੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਆਲੇ ਦੁਆਲੇ ਉਹ ਖੇਤਰ, ਉਹ ਕਹਿੰਦੇ ਜੀ ਉੱਥੇ ਪਹਿਲਾਂ ਹੀ ਪਵਿੱਤਰ ਹੈ ਜੀ, ਉੱਥੇ ਪਹਿਲਾਂ ਹੀ ਕੋਈ ਜਿਹੀ ਦੁਕਾਨ ਨਹੀਂ ਹੈ।
<laughs>
ਕਹਿੰਦੇ ਨਹੀਂ ਨਹੀਂ, ਫਿਰ ਵੀ ਅਸੀਂ ਹੁਣ ਉਹਨੂੰ ਵਿਧਾਨਕ ਤੌਰ ਤੇ ਕੀਤਾ ਨਾ।
ਲੈ।
ਇਹਦਾ ਕੀ ਅਰਥ ਹੈ ਜੀ? ਅਨੰਦਪੁਰ ਸਾਹਿਬ ਨੂੰ ਤਾਂ ਪ੍ਰਕਾਸ਼ ਸਿੰਘ badal ਪਹਿਲਾਂ ਹੀ ਧਾਰਮਿਕ ਨਗਰੀ ਐਲਾਨ ਚੁੱਕੇ ਸੀ ਤੇ ਉਹਦਾ ਨਤੀਜਾ ਇਹ ਆ ਕਿ ਅਨੰਦਪੁਰ ਸਾਹਿਬ ਦੇ ਵੜਦੇ ਹੋਏ ਦੋ ਸਵਾਗਤੀ ਗੇਟ ਬਣੇ ਨੇ।
ਹੂੰ ਜੀ।
ਨੰਗਲ ਤੋਂ ਆਉਂਦੇ ਹੋਏ ਜਿਹੜਾ ਸਵਾਗਤੀ ਗੇਟ ਆ ਉਹਦੇ ਮੂਹਰੇ ਪਹਿਲਾਂ ਠੇਕਾ ਸਵਾਗਤ ਕਰਦਾ ਜੀ, ਕਹਿੰਦੇ ਜੀ ਸ਼ਹਿਰ ਤੋਂ ਬਾਹਰ ਕਰਤਾ ਜੀ ਠੇਕਾ, ਇਸ ਲਈ ਉਹ ਗੇਟ ਦੇ ਮੂਹਰੇ ਰੱਖ ਲਿਆ।
ਹੂੰ ਦੇਖ ਲਓ।
ਤੇ ਹੁਣ ਤੁਸੀਂ ਮੀਟ ਦੀਆਂ ਦੁਕਾਨਾਂ ਰਖਾ ਲਓ ਉੱਥੇ।
ਹੂੰ
ਸੋ ਇਹ ਕੀ ਕਰਨਾ ਕੀ ਚਾਹੁੰਦੇ, ਤੁਹਾਡੇ ਕੋਲ ਵਿਜ਼ਨ ਕੀ ਆ? ਅੰਮ੍ਰਿਤਸਰ ਨੂੰ ਪਵਿੱਤਰ ਨਗਰੀ ਇਸ ਲਈ ਨਹੀਂ ਤੁਸੀਂ ਐਲਾਨ ਪਾ ਰਹੇ ਕਿ ਤੁਹਾਨੂੰ ਲੱਗਦਾ ਉੱਥੇ ਕਾਰੋਬਾਰੀ ਸਾਡੀ ਜਾਨ ਖਾ ਜਾਣਗੇ।
ਤੁਸੀਂ ਮਤਲਬ ਕਿ ਇਸ ਤੱਕ ਦੀ ਚਰਚਾ ਤੁਰੀ ਰਹੀ ਕਿ ਜੇ ਜ਼ਿਲ੍ਹਾ ਨਹੀਂ ਬਣਾਉਣਾ ਜੀ ਤਾਂ ਜ਼ਿਲ੍ਹੇ ਦਾ ਨਾਂ ਗੁਰੂ ਸਾਹਿਬ ਦੇ ਨਾਂ ਤੇ ਰੱਖ ਲਓ। ਸਵਾਲ ਨਾਮ ਰੱਖਣ ਦਾ ਨਹੀਂ, ਸਵਾਲ ਉਹਨਾਂ ਦੇ ਦਿਖਾਏ ਮਾਰਗ ਦੇ ਉੱਤੇ ਚੱਲਣ ਦਾ। ਉਹਦੇ ਲਈ ਤੁਹਾਡੇ ਕੋਲ ਕੋਈ ਵਿਜ਼ਨ ਨਹੀਂ।
ਜੀ।
ਸੋ ਸਮੁੱਚੇ ਇਜਲਾਸ ਦੇ ਵਿੱਚ ਨਾ ਕੇਂਦਰੀਕਰਨ ਖਿਲਾਫ ਤੁਸੀਂ ਆਵਾਜ਼ ਚੁੱਕ ਸਕੇ। ਸਭ ਤੋਂ ਵੱਡੀ ਜੇ ਦੁਨੀਆ 'ਚ ਕੋਈ ਕੁਰਬਾਨੀ ਆ ਮਨੁੱਖੀ ਹੱਕ ਹਕੂਕ ਲਈ ਤਾਂ ਗੁਰੂ ਸਾਹਿਬ ਦੀ ਹੈ, ਤੇ ਤੁਸੀਂ ਉਹਨਾਂ ਦੇ ਉਸ ਸ਼ਹਾਦਤ ਦੇ ਦਿਹਾੜੇ ਤੇ ਮਨੁੱਖੀ ਹੱਕ ਦੀ ਵੀ ਨਹੀਂ ਗੱਲ ਕਰ ਸਕੇ, ਤੁਸੀਂ ਘੱਟ ਗਿਣਤੀਆਂ ਦੇ ਹੋ ਰਹੇ ਹਮਲੇ ਦੀ ਵੀ ਨਹੀਂ ਗੱਲ ਕਰ ਸਕੇ, ਤੁਸੀਂ ਸੂਬਿਆਂ ਦੇ ਖੋਹੇ ਜਾ ਰਹੇ ਅਧਿਕਾਰ ਦੀ ਵੀ ਨਹੀਂ ਗੱਲ ਕਰ ਸਕੇ, ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੇ ਹਵਾਲੇ ਨਾਲ ਵੀ ਨਹੀਂ ਗੱਲ ਕਰ ਸਕੇ।
ਹੂੰ।
ਫਿਰ ਕਰਨ ਕੀ ਗਏ ਸੀ ਜੀ? ਫੋਟੋਆਂ ਖਿਚਾਉਣ, ਕੇਜਰੀਵਾਲ ਮਨੀਸ਼ ਸਿਸੋਦੀਆ ਨੂੰ ਖੁਸ਼ ਕਰਨ ਕਿ ਨਾ ਤਾਮਝਾਮ ਲਾ ਕੇ ਕੋਈ ਪੈਸੇ ਦਾ ਖੇਡ ਕਰਨ?
ਬਸ। ਹੂੰ।
ਜਨਾਬ, ਅੱਜ ਨਹੀਂ ਇਹ ਜਵਾਬ ਦੇਣੇ ਪੈਣੇ ਆ ਕਿ ਇਹ ਪੈਸੇ ਦਾ ਖੇਲਾ ਸੀ, ਇਹ ਸ਼ਰਧਾ ਸੀ ਜਾਂ ਲੁਕਵੀਂ ਸਿਆਸਤ ਸੀ।
ਹੂੰ।
ਜਿਹੜੀ ਸਿਆਸਤ ਜਨਤਕ ਕਰਨੀ ਚਾਹੀਦੀ ਸੀ ਉਹ ਤੋਂ ਭਗੌੜੇ ਹੋ ਤੁਸੀਂ।
ਜੀ। ਹੁਣ ਅ, ਦੀਪਕ ਜੀ, ਜੇ ਵਿਧਾਨ ਸਭਾ 'ਚ ਨਹੀਂ ਰਾਜਨੀਤੀ ਹੋਣੀ ਤੇ ਫਿਰ ਕਿੱਥੇ ਹੋਣੀ? ਹੁਣ ਉਹਦਾ ਰਾਜਨੀਤੀ ਦਾ ਪਿੜ ਹੀ ਉਹ ਵਾ ਵੀ ਉੱਥੇ ਹੀ ਜਿਹੜੀ ਉਹ ਹੋਣੀ ਆ। ਇਹ ਇਹ ਨਾਲੇ ਕੀ ਲੱਗਦਾ ਵੀ ਸਰਕਾਰ ਸਿਰਫ ਸੋਸ਼ਲ ਮੀਡੀਆ ਨੂੰ ਦੇਖ ਕੇ ਚੱਲਦੀ ਆ, ਲੋਕਾਂ ਦੀ ਕੋਈ ਰਾਏ ਜਾਂ ਲੋਕਾਂ ਦੀ ਜੋ ਫੀਡਬੈਕ ਆਉਂਦੀ ਆ, ਜੋ ਉਹ ਦੱਸਦੇ ਆ, ਉਹ ਉਹਦੇ ਉਹਦੇ ਉਹਨੂੰ ਦੇਖ ਕੇ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ?
ਲੋਕਾਂ ਤੱਕ ਪਹੁੰਚੇ ਨਹੀਂ ਜੀ। ਹੁਣ ਹੁਣ ਇਹ ਵੀ ਤਾਂ ਪਹਿਲੇ ਰਾਜਿਆਂ ਮਹਾਰਾਜਿਆਂ ਵਰਗੇ ਮੁੱਖ ਮੰਤਰੀ ਬਣ ਗਏ ਨੇ ਨਾ, ਨਾ ਲੋਕਾਂ ਦੀ ਸੁਣਨ ਨਾ ਲੋਕਾਂ ਦੀ ਦੇਖਣ। ਇਹ ਤਾਂ ਆਪਣੇ ਭਗਤਾਂ ਦੀ ਨਹੀਂ ਸੁਣਦੇ,
ਹੂੰ ਹੂੰ
ਆਕਾਵਾਂ ਦੀ ਸੁਣਦੇ ਨੇ। ਸੋ ਆਕਾਵਾਂ ਨੂੰ ਜੋ ਸੂਟ ਲੱਗਿਆ ਕਿ ਓਨਾ ਹੀ ਕਰਨਾ, ਕਿੰਨਾ ਹੀ ਬੋਲਣਾ ਹੈ, ਕੀ ਕਹਿਣਾ ਉਹੀ ਹੈ। ਫਿਰ ਇਹ ਕਹਿਣ ਦਾ ਕੀ ਅਸੀਂ ਕਿ ਦੇਖਿਓ ਅਸੀਂ ਜੋ ਸੋਚ ਰਹੇ ਅੱਜ ਤੱਕ ਕਦੇ ਕਿਸੇ ਨੇ ਸੋਚਿਆ ਹੀ ਨਹੀਂ।
ਸੋਚਿਆ ਨਹੀਂ।
ਬਿਲਕੁਲ ਜੋ ਤੁਸੀਂ ਕਰਕੇ ਆਏ ਹੋ ਕਿਸੇ ਨੇ ਨਹੀਂ ਸੋਚਿਆ ਸੀ।
ਹੂੰ ਜੀ।